ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਮਾਤ ਲੋਕ ਦੇ ਉੱਤੇ ਰਾਜ ਹੈ ਪੰਜਾਂ ਚੋਰਾਂ ਦਾ। ਜੋ ਆਪਾਂ ਕੱਲ੍ਹ ਵਿਚਾਰ ਰਹੇ ਸੀ ਵੀ ਪੰਜਾਂ ਚੋਰਾਂ ਨੇ ਮਨ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਵਿੱਚ ਲਿਆ ਕੇ ਪਰੇਸ਼ਾਨ ਕਰਨਾ ਹੁੰਦਾ ਹੈ। ਪਰ ਇਹਨਾਂ ਦੀ ਵੀ ਇੱਕ ਸੀਮਾ, ਉਹ ਸੀਮਾ ਉਹ ਸਮੇਂ ਤੋਂ ਬਾਅਦ ਇੱਕ ਵਾਰ ਸ਼ਾਂਤ ਹੁੰਦੇ ਨੇ, ਫਿਰ ਪਰੇਸ਼ਾਨ ਕਰਦੇ। ਸੋ ਸੱਚੇ ਪਾਤਸ਼ਾਹ ਸਮਝਾਉਂਦੇ ਨੇ ਇਹ ਕਾਰਨ ਕਿਉਂ ਬਣਦਾ, ਕਿਉਂਕਿ ਇਹਨਾਂ ਦਾ ਇਸ ਮਾਤ ਲੋਕ ਤੇ ਰਾਜ ਹੈ। ਮਨ ਨੂੰ ਇਸ ਮਾਤ ਲੋਕ ਤੇ ਭੇਜਿਆ ਖਿਡਾਰੀ ਬਣਾ ਕੇ, ਪ੍ਰਾਹੁਣਚਾਰੀ ਬਣਾ ਕੇ, ਵਪਾਰੀ ਬਣਾ ਕੇ। ਔਰ ਇਹਨਾਂ ਪੰਜਾਂ ਚੋਰਾਂ ਦਾ ਇਸ ਮਾਤ ਲੋਕ ਦੇ ਉੱਤੇ ਰਾਜ ਭਾਗ ਹੈ, ਜਿੱਥੇ ਸਾਡੀ ਦੇਹੀ ਅੰਦਰ ਵਸਦੇ ਨੇ। ਉੱਥੇ ਸੱਚੇ ਪਾਤਸ਼ਾਹ ਸਮਝਾਉਣਾ ਕਰ ਰਹੇ ਨੇ, ਕਹਿੰਦੇ ਕਲਯੁਗ ਮਹਿ ਧੜੇ ਪੰਜ ਚੋਰ ਝਗੜਾਏ, ਕਾਮ ਕ੍ਰੋਧ ਲੋਭ ਮੋਹ ਅਭਿਮਾਨ ਵਧਾਏ। ਕਲਯੁਗ ਦੇ ਵਿੱਚ ਧੜੇਬਾਜ਼ੀ ਮਨ ਨਹੀਂ ਕਰਦਾ। ਕੋਈ ਇਨਸਾਨ ਬੁਰਾ ਨਹੀਂ, ਬੁਰਾਈ ਉਹਦੀ ਸੋਚ ਵਿੱਚ ਹੁੰਦੀ ਹੈ। ਸੋ ਇਸ ਕਰਕੇ ਸੱਚੇ ਪਾਤਸ਼ਾਹ ਜੀ ਸਮਝਾਉਣਾ ਕਰ ਰਹੇ ਨੇ ਕਿ ਜਿਹੜੇ ਕਲਯੁਗ ਦੇ ਵਿੱਚ ਧੜੇਬਾਜ਼ੀਆਂ ਬਣਦੀਆਂ, ਪਿਓ ਦਾ ਧੀ ਨਾਲ ਝਗੜਾ, ਮਾਂ ਦਾ ਪੁੱਤ ਨਾਲ ਝਗੜਾ, ਭੈਣ ਦਾ ਭਰਾ ਨਾਲ ਝਗੜਾ, ਸਕਿਆਂ ਸੰਬੰਧੀਆਂ ਦਾ ਆਪਸ ਝਗੜਾ, ਗੁਆਂਢ ਝਗੜਾ, ਜਿੱਧਰ ਜਾਈਏ ਕਿਸੇ ਨਾ ਕਿਸੇ ਰੂਪ ਦੇ ਵਿੱਚ ਵਿਚਾਰਾਂ ਦਾ ਟਕਰਾਅ ਹੋ ਜਾਂਦਾ ਹੈ। ਕੌਣ ਕਰਾਉਂਦਾ? ਕੀ ਇਹ ਮਨ ਝਗੜਾ ਕਰਦਾ? ਨਹੀਂ, ਮਨ ਨਹੀਂ ਕਰਦਾ। ਪਾਤਸ਼ਾਹ ਜੀ ਸਮਝਾ ਰਹੇ ਨੇ, ਕਹਿੰਦੇ ਧੜੇਬਾਜ਼ੀਆਂ ਖੜੀਆਂ ਕਰਦੇ ਨੇ ਪੰਜ ਚੋਰ। ਕੀ ਕਹਿ ਰਹੇ ਨੇ? ਕਲਯੁਗ ਮਹਿ ਧੜੇ ਪੰਜ ਚੋਰ ਝਗੜਾਏ। ਇਹ ਪੰਜਾਂ ਚੋਰਾਂ ਦਾ ਕੰਮ ਹੈ। ਇੱਕ ਤਮੋ ਗੁਣ ਤੇ ਆ ਗਿਆ, ਮੰਨ ਲਓ ਮੇਰਾ ਮਨ ਦੇ ਵਿੱਚ, ਚਾਹੇ ਸਤੋ ਗੁਣ ਦੇ ਉੱਤੇ ਬੈਠਾ ਹੋਵਾਂ, ਦੂਜੇ ਨੇ ਆ ਕੇ ਤਮੋ ਗੁਣ ਤੇ ਸ਼ਬਦ ਕਹਿ ਦਿੱਤਾ ਕੋਈ। ਹੁਣ ਉਹ ਕ੍ਰੋਧ ਜਿਹੜਾ, ਅਗਰ ਸਾਹਮਣੇ ਕੋਈ ਕ੍ਰੋਧ ਬੋਲਦਾ, ਕ੍ਰੋਧ ਮੇਰੇ ਅੰਦਰ ਵੀ ਬੈਠਾ, ਮੇਰੇ ਵਾਲੇ ਨੇ ਅੰਦਰੋਂ ਮੈਨੂੰ ਹਿਲਾ ਦੇਣਾ ਵੀ ਭਾਈ ਤੂੰ ਕੀ ਗੱਲ ਸੁਣ ਲਈ ਗੱਲ, ਜਵਾਬ ਦੇ। ਕਿਸੇ ਨੇ ਇੱਕ ਕਹੀ, ਮੈਂ ਦੋ ਆਖਾਂਗਾ। ਕਾਰਨ ਕੀ ਬਣਿਆ? ਝਗੜੇ ਦਾ ਕਾਰਨ ਬਣ ਗਿਆ। ਕਲਯੁਗ ਮੈਂ ਧੜੇ ਪੰਜ ਚੋਰ ਝਗੜਾਏ, ਕਾਮ ਕ੍ਰੋਧ ਲੋਭ ਮੋਹ ਅਭਿਮਾਨ ਵਧਾਏ। ਜਦੋਂ ਇਹ ਸ਼ਬਦ ਦੀ ਚੋਟ ਲੱਗਦੀ ਹੈ, ਇਹਨਾਂ ਪੰਜਾਂ ਦਾ ਇਸ ਦੇਹੀ ਦੇ ਅੰਦਰ ਵਾਧਾ ਹੋ ਜਾਂਦਾ, ਇੱਕਦਮ ਇਹ ਪ੍ਰਫੁੱਲਤ ਹੋ ਜਾਂਦੇ, ਇੱਕਦਮ ਐਕਟਿਵ ਹੋ ਜਾਂਦੇ। ਜਿਸ ਨੂੰ ਕਿਰਪਾ ਕਰੇ ਤਿਸ ਸਤ ਸੰਗ ਮਿਲਾਏ। ਦੁਨੀਆ ਇਹਨਾਂ ਦੇ ਧੜਿਆਂ 'ਚ ਵੰਡੀ ਹੈ, ਪਰ ਪਾਤਸ਼ਾਹ ਕਹਿੰਦਾ ਜਿਹਦੇ ਤੇ, ਪਾਤਸ਼ਾਹ ਜੀ ਕਹਿ ਰਹੇ ਨੇ ਵੀ ਜਿਹਦੇ ਤੇ ਮਾਲਕ ਕਿਰਪਾ ਕਰਦਾ, ਜਿਹਨੂੰ ਬਖਸ਼ਣਾ ਚਾਹੁੰਦਾ। ਜਾਂ ਸਵੇਰ ਤੋਂ ਸ਼ਾਮ ਤੱਕ ਆਪਾਂ ਦੁਨੀਆਦਾਰੀ ਵਿੱਚ ਵਿਚਰਦੇ ਹਾਂ, ਆਪਾਂ ਨੂੰ ਕਿਵੇਂ ਪਤਾ ਲੱਗੇ ਵੀ ਮੇਰਾ ਸਤਿਗੁਰੂ ਮੈਨੂੰ ਬਖਸ਼ਣਾ ਚਾਹੁੰਦਾ, ਮੈਨੂੰ ਆਪਣੇ ਦਰ ਤੇ ਨਿਵਾਜਣਾ ਚਾਹੁੰਦਾ, ਮੇਰਾ ਸਤਿਗੁਰੂ ਮੇਰੇ ਤੇ ਕਿਰਪਾ ਕਰ ਰਿਹਾ, ਉਹ ਮੈਨੂੰ ਇਹਨਾਂ ਪੰਜਾਂ ਚੋਰਾਂ ਤੋਂ ਆਜ਼ਾਦ ਕਰਾਉਣਾ ਚਾਹ ਰਿਹਾ, ਕਿਵੇਂ ਪਤਾ ਲੱਗੇ?
ਸੱਚੇ ਪਾਤਸ਼ਾਹ ਜੀ ਕਹਿੰਦੇ, ਜਦੋਂ ਮਾਲਕ ਤੁਹਾਡੇ ਤੇ ਮਿਹਰਬਾਨ ਹੁੰਦਾ ਹੈ, ਦਇਆਵਾਨ ਹੁੰਦਾ ਹੈ, ਜਦੋਂ ਉਹ ਤੁਹਾਨੂੰ ਬਖਸ਼ਣਾ ਚਾਹੁੰਦਾ ਹੈ, ਜਦੋਂ ਤੁਹਾਨੂੰ ਨਵਾਜਣਾ ਚਾਹੁੰਦਾ ਹੈ, ਕਹਿੰਦੇ ਉਸ ਵੇਲੇ ਮਾਲਕ ਤੁਹਾਨੂੰ ਸਤ ਸੰਗਤ ਦੀ ਸੋਝੀ ਬਖਸ਼ਦਾ ਹੈ। ਸਤ ਸੰਗਤ ਤੋਂ ਬਗੈਰ ਇਹਨਾਂ ਤੇ ਜਿੱਤ ਹਾਸਲ ਨਹੀਂ ਕੀਤੀ ਜਾ ਸਕਦੀ। ਜਿਸ ਨੂੰ ਕਿਰਪਾ ਕਰੇ ਤਿਸ ਸਤ ਸੰਗ ਮਿਲਾਏ, ਉਹਨੂੰ ਸਤਸੰਗ ਦਾ ਮਿਲਾਪ ਬਖਸ਼ਿਸ਼ ਕਰਦਾ ਹੈ। ਔਰ ਜਦੋਂ ਆਪਾਂ ਸਤਸੰਗਤ ਦੇ ਵਿੱਚ ਆ ਕੇ ਮਿਲਦੇ ਹਾਂ, ਹਮਰਾ ਹਰ ਧੜਾ ਜਿਨ ਇਹ ਧੜੇ ਸਭ ਗਵਾਏ। ਸੰਗਤ ਦੇ ਵਿੱਚ ਕੀ ਹੁੰਦਾ ਹੈ, ਅਸੀਂ ਦੁਨੀਆ ਦੀ ਧੜੇਬਾਜ਼ੀ ਨੂੰ ਛੱਡ ਕੇ, ਵਿਚਾਰਾਂ ਦੇ ਟਕਰਾਅ ਨੂੰ ਛੱਡ ਕੇ ਉਸ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਸ਼ੁਕਰਾਨੇ ਵਿੱਚ ਆ ਜਾਂਦੇ ਹਾਂ, ਸਿਮਰਨ ਵਿੱਚ ਆ ਜਾਂਦੇ ਹਾਂ, ਇੱਕ ਅਕਾਲ ਪੁਰਖ ਵਾਹਿਗੁਰੂ ਦੇ ਧੜੇ ਵਿੱਚ ਆ ਜਾਂਦੇ ਹਾਂ। ਜਦੋਂ ਉਸ ਇੱਕ ਦੇ ਧੜੇ ਵਿੱਚ ਆ ਜਾਂਦੇ ਹਾਂ ਤਾਂ ਕਿਰਪਾ ਕੀ ਹੁੰਦੀ ਹੈ, ਆਹ ਜਿਹੜੀ ਦੁਨੀਆ ਦੀ ਧੜੇਬਾਜ਼ੀ ਹੈ ਇਹ ਖਤਮ ਹੋ ਜਾਂਦੀ ਹੈ, ਆਪਸੀ ਵਿਚਾਰਾਂ ਦਾ ਟਕਰਾਅ ਖਤਮ ਹੋ ਜਾਂਦਾ ਹੈ, ਨਫ਼ਰਤ ਦੀ ਖੇਡ ਖਤਮ ਹੋ ਜਾਂਦੀ ਹੈ, ਆਪਸੀ ਪਿਆਰ ਦੇ ਵਿੱਚ ਵਾਧਾ ਹੋ ਜਾਂਦਾ ਹੈ। ਸੋ ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਅਸੀਂ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ, ਰਸਨਾ ਨਾਲ ਬੋਲ ਕੇ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ, ਰਸਨਾ ਤੋਂ ਪ੍ਰਗਟ ਹੋਈ ਆਵਾਜ਼ ਨੂੰ ਆਪਣੇ ਕੰਨਾਂ ਦੁਆਰਾ ਸੁਣਦੇ ਹਾਂ, ਬਾਣੀ ਗੁਰੂ ਤੇ ਵਿਸ਼ਵਾਸ ਕਰਕੇ ਸਿਮਰਨ ਕਰਦੇ ਹਾਂ, ਤਾਂ ਸੱਚੇ ਪਾਤਸ਼ਾਹ ਜੀ ਸਮਝਾਉਣਾ ਕਰ ਰਹੇ ਨੇ, ਕਹਿੰਦੇ ਗਾਵੀਐ ਸੁਣੀਐ ਮਨ ਰੱਖੀਏ ਭਾਉ, ਦੁੱਖ ਪਰਹਰ ਸੁੱਖ ਘਰ ਲੈ ਜਾਏ। ਇਸ ਜੀਵਨ ਦੇ ਵਿੱਚੋਂ ਜਿਹੜਾ ਪੰਜਾਂ ਚੋਰਾਂ ਨੇ ਦੁੱਖ, ਦਰਿੱਦਰ, ਪਰੇਸ਼ਾਨੀਆਂ, ਚਿੰਤਾਵਾਂ, ਟੈਨਸ਼ਨਾਂ ਬਣਾਈਆਂ ਹੁੰਦੀਆਂ, ਉਹ ਜੀਵਨ ਤੋਂ ਪਿੱਛੇ ਹਟ ਜਾਂਦੇ, ਕਿਉਂਕਿ ਰਸਨਾ ਨਾਲ ਬੋਲਿਆ ਜਦੋਂ ਮਨ ਕੰਨਾਂ ਨਾਲ ਸੁਣਦਾ, ਸੁਣਨ ਤੋਂ ਹੀ ਮਾਲਕ ਦੀ ਬਖਸ਼ਿਸ਼ ਹੁੰਦੀ ਹੈ। ਸ਼ਬਦ ਸੁਣੇ ਤਾਂ ਦੂਰੋਂ ਭਾਗੇ, ਮਤ ਮਾਰੇ ਹਰ ਜੀਉ ਬੇਪਰਵਾਹ ਹੈ। ਇਹ ਜਿਹੜੇ ਪੰਜ ਚੋਰ ਹਰ ਵੇਲੇ ਦਰ ਤੇ ਰਹਿੰਦੇ ਨੇ, ਜਦੋਂ ਸਾਡਾ ਮਨ ਆਹ ਰਸਨਾ ਤੋਂ ਜਪੇ ਸ਼ਬਦ ਨੂੰ ਸੁਣਦਿਆਂ ਸੁਣਦਿਆਂ ਅਨਹਦ ਸ਼ਬਦ ਤੱਕ ਪਹੁੰਚਦਾ, ਅਦ੍ਰਿਸ਼ਟ ਅਗੋਚਰ ਪਕੜਿਆ ਗੁਰ ਸ਼ਬਦੀ, ਹਉ ਸਤਿਗੁਰ ਕੇ ਬਲਿਹਾਰੇ। ਫਿਰ ਮਨ ਬਲਿਹਾਰੇ ਜਾਂਦਾ ਸਤਿਗੁਰਾਂ ਦੇ। ਜਦੋਂ ਆਪਾਂ ਰਸਨਾ ਦੇ ਜਪਦੇ ਜਪਦਿਆਂ ਰਸਨਾ ਨੂੰ ਸੁਣਦੇ ਹਾਂ, ਰਸਨਾ ਦਾ ਬੋਲਿਆ ਕੰਨਾਂ ਨਾਲ ਸੁਣਦੇ ਹਾਂ, ਇਹ ਗੁਰਮੰਤਰ ਨੂੰ ਜਪਦਿਆਂ ਜਪਦਿਆਂ ਆਨੰਦ ਨਾਦ ਤੱਕ ਪਹੁੰਚ ਜਾਂਦੇ ਹਾਂ। ਗੁਰੂ ਪਿਆਰੀ ਸਾਧ ਸੰਗਤ ਜੀ, ਉਦੋਂ ਇਹ ਪੰਜ ਚੋਰ ਦੂਰੋਂ ਭੱਜਦੇ ਨੇ, ਉਦੋਂ ਇਹ ਮਨ ਤੇ ਹੈਵੀ ਨਹੀਂ ਹੋ ਸਕਦੇ। ਉਦੋਂ ਪਾਤਸ਼ਾਹ ਜੀ ਹੁਕਮ ਕਰ ਰਹੇ ਨੇ, ਕਹਿੰਦੇ ਪੰਚ, ਪੰਚ ਸੁਪਰੀਮ ਨੂੰ ਆਖਿਆ, ਇੱਕ ਦੇ ਪੰਜ ਹੋ ਗਏ, ਇੱਕ ਪੰਚ ਹੋ ਗਏ।
ਪੰਚ ਸ਼ਬਦ ਤਿਤ ਘਰ ਸੁਭਾਗੇ, ਘਰ ਸਰੀਰ ਨੂੰ ਆਖਿਆ ਹੈ। ਇਹ ਘਰ ਦੇ ਅੰਦਰ ਨਿੱਜ ਘਰ ਮਾਲਕ ਨੇ ਬਣਾ ਕੇ ਦਿੱਤਾ, ਨਿੱਜ ਘਰ ਮਹਿਲ ਪਾਵੋ ਸੁਖ ਸਹਿਜੇ, ਬਹੁਰ ਨਾ ਹੋਇ ਕੋ ਫੇਰਾ। ਜੇ ਘਰ ਦੇ ਅੰਦਰ ਸੁੱਖ ਚਾਹੁੰਦੇ ਹਾਂ, ਸਾਡਾ ਮਨ ਅੰਦਰੋਂ ਸੁਖੀ ਹੋ ਜਾਏ। ਰੋਜ਼ ਪੜ੍ਹਦੇ ਹਾਂ, ਘਰ ਸੁਖ ਵਸਿਆ, ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਪਹਿਲਾਂ ਇਹਦੇ ਅੰਦਰ ਨਿੱਜੀ ਘਰ ਦੇ ਵਿੱਚੋਂ ਮਨ ਨੂੰ ਸੁੱਖ ਪ੍ਰਾਪਤ ਹੁੰਦਾ, ਫਿਰ ਬਾਹਰ ਆ ਸਾਡੀ ਦੁਨੀਆਂਦਾਰੀ ਸੁਖੀ ਹੋ ਜਾਂਦੀ ਹੈ। ਜਿੱਧਰ ਜਾਂਦੇ ਹਾਂ ਸੁੱਖ ਤੀਰਥ ਬਣ ਕੇ ਜੀਵਨ ਦੇ ਨਾਲ ਚੱਲ ਪੈਂਦਾ। ਇਸ ਕਰਕੇ ਸੱਚੇ ਪਾਤਸ਼ਾਹ ਜੀ ਸਮਝਾਉਣਾ ਕਰ ਰਹੇ ਨੇ ਕਿ ਜਦੋਂ ਅਸੀਂ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ, ਉਹ ਜਿਹੜੀ ਸੁਪਰੀਮ ਪਾਵਰ ਅੰਦਰ ਸ਼ਬਦ ਜਿਹਨੂੰ ਨਾਮ ਆਖਿਆ ਜੋ ਅੰਦਰ ਚੱਲ ਰਹੀ ਹੈ, ਘਟ ਘਟ ਵਾਜੇ ਨਾਦ, ਹਰ ਸਰੀਰ ਦੇ ਅੰਦਰ ਉਹ ਆਨੰਦ ਨਾਦ ਪ੍ਰਗਟ ਹੁੰਦਾ ਹੈ। ਜਦੋਂ ਸਾਡੇ ਅੰਦਰੋਂ ਆਨੰਦ ਨਾਦ ਪ੍ਰਗਟ ਹੁੰਦਾ, ਉਹਨੂੰ ਧਿਆਨ ਨਾਲ ਸੁਣਦੇ ਹਾਂ, ਉਦੋਂ ਪਾਤਸ਼ਾਹ ਜੀ ਕਹਿ ਰਹੇ ਨੇ, ਪੰਚ ਸ਼ਬਦ ਤਿਤ ਘਰ ਸੁਭਾਗੇ, ਘਰ ਸੁਭਾਗੇ ਸ਼ਬਦ ਵਾਜੇ, ਕਲਾ ਚਿਤ ਕਰ ਧਾਰੇ, ਪੰਚ ਦੂਤ ਤੁਧ ਵਸ ਕੀਤੇ। ਇਹ ਇੱਧਰ ਕਾਲ ਦੇ ਜਰਨੈਲ ਨੇ ਪੰਜ, ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ, ਕਾਲ ਦੀ ਹੱਥਬੰਦੀ ਟੁੱਟ ਜਾਂਦੀ ਹੈ। ਸੋ ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਸੰਗਤ ਦੇ ਵਿੱਚ ਆਪਾਂ ਵਿਚਰਦੇ ਹਾਂ, ਸਮਝ ਆਉਂਦੀ ਹੈ ਪੰਜਾਂ ਚੋਰਾਂ ਦੀ ਗੇਮ ਕਿਹੋ ਜਿਹੀ ਹੈ। ਮੰਨ ਲਓ ਇੱਕ ਬੰਦਾ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵਿੱਚ ਚੱਲ ਰਿਹਾ, ਇੱਕ ਬੰਦਾ ਮਾੜੇ ਕਰਮ ਕਰਦਾ, ਮਾੜੀ ਸੋਚ ਰੱਖਦਾ, ਕਿਸੇ ਦਾ ਬੁਰਾ ਕਰਦਾ, ਤੇ ਸੁਭਾਵਿਕ ਹੈ ਉਹਦੇ ਕਰਮ ਦੀ ਉਹਨੂੰ ਸਜ਼ਾ ਮਿਲੇਗੀ। ਕੀਤਾ ਲੋੜੀਏ ਕੰਮ ਸੋ ਹਰਿ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ, ਉਹਨੂੰ ਸਜ਼ਾ ਮਿਲੇਗੀ। ਜਿਹੋ ਜਿਹਾ ਕਾਰਜ ਕਰੇਗਾ, ਕੀਤਾ ਹੀ ਲੋੜ ਸਕਦੇ ਹਾਂ। ਸੋ ਇਸ ਕਰਕੇ ਜੇ ਅਸੀਂ ਕੋਈ ਬੁਰਾਈ ਕਰਦੇ ਹਾਂ ਤਾਂ ਉਹਦੀ ਸੁਭਾਵਿਕ ਸਜ਼ਾ ਤੈਅ ਹੈ। ਪਰ ਜੇ ਇਹਦਾ ਦੂਜਾ ਪਹਿਲੂ ਵਿਚਾਰੀਏ, ਕਈ ਵਾਰ ਇਹੋ ਜਿਹੀ ਖੇਡ ਹੁੰਦੀ ਹੈ, ਚੰਗਾ ਦਾਨ ਪੁੰਨ ਕਰਦੇ ਹਾਂ, ਉਹ ਵੀ ਸਜ਼ਾ ਦਾ ਕਾਰਨ ਕਿਤੇ ਨਾ ਕਿਤੇ ਬਣਦਾ। ਹੁਣ ਮਾੜਾ ਕੀਤਾ ਤੇ ਸਜ਼ਾ ਸੁਭਾਵਿਕ ਹੈ, ਸਮਝ ਆਉਂਦੀ ਹੈ। ਚੰਗੇ ਕੀਤੇ ਦੀ ਵੀ ਸਜ਼ਾ ਹੋ ਸਕਦੀ ਹੈ, ਇਹਨੂੰ ਆਪਾਂ ਕਿਵੇਂ ਵਿਚਾਰੀਏ? ਚੰਗੇ ਕੀਤੇ ਦੀ ਸਜ਼ਾ ਇਸ ਕਰਕੇ ਹੋ ਸਕਦੀ ਹੈ ਕਿਉਂਕਿ ਹੋਏ ਤਾਂ ਹੰਕਾਰੀ ਹੋ ਕੇ ਕੀਤਾ ਨਾ। ਕਈ ਵਾਰੀ ਅਸੀਂ ਚੰਗਾ ਕਰਮ ਵੀ ਹੰਕਾਰ ਵਸ ਹੋ ਕੇ ਕਰਦੇ ਹਾਂ। ਜਿੱਥੇ ਕ੍ਰੋਧ ਦੀ ਜੜ੍ਹ ਹੈ, ਉੱਥੇ ਹੰਕਾਰ ਦੀ ਜੜ੍ਹ ਹੈ। ਇਸ ਕਰਕੇ ਦਰਖਤ ਤਾਂ ਇੱਕੋ ਹੀ ਹੈ ਨਾ, ਚਾਹੇ ਅਸੀਂ ਕ੍ਰੋਧਿਤ ਹੋ ਕੇ ਕਿਸੇ ਨਾਲ ਝਗੜਾ ਕਰ ਲਿਆ ਜਾਂ ਹੰਕਾਰੀ ਹੋ ਕੇ ਕੋਈ ਕਰਮ ਕਰਦੇ ਹਾਂ, ਉਹ ਵੀ ਸਜ਼ਾ ਦਾ ਭਾਗੀ ਬਣਾ ਦਿੰਦਾ ਹੈ। ਇਸ ਕਰਕੇ ਇਹ ਬਚਨ ਮਨ 'ਚ ਦ੍ਰਿੜ ਕਰਨਾ ਹੁੰਦਾ, ਮਨ ਤੂੰ ਮਤ ਮਾਣ ਕਰੀਂ ਜੇ ਹਉ ਕਿਛ ਜਾਣਦਾ, ਗੁਰਮੁਖ ਨਿਮਾਣਾ ਹੋਇ ਰਿਓ। ਨਿਮਾਣਤਾ ਦੇ ਖੇਡ ਚੱਲਦੀ ਹੈ। ਇਸੇ ਕਰਕੇ ਪਾਤਸ਼ਾਹ ਜੀ ਸਾਨੂੰ ਸਮਝਾਉਂਦੇ ਨੇ, ਜਿਹਦੇ ਤੇ ਮਾਲਕ ਕਿਰਪਾ ਕਰਦਾ, ਜਿਸ ਨੂੰ ਕਿਰਪਾ ਕਰੇ ਤਿਸ ਸਤ ਸੰਗ ਮਿਲਾਏ, ਹਮਰਾ ਹਰ ਧੜਾ ਜਿਨ ਇਹ ਧੜੇ ਸਭ ਗਵਾਏ।
ਜਦੋਂ ਮਾਲਕ ਦੇ ਧੜੇ ਵਿੱਚ ਆ ਜਾਂਦੇ ਹਾਂ, ਉਹਦੇ ਸ਼ੁਕਰਾਨੇ 'ਚ, ਉਹਦੀ ਬੰਦਗੀ ਵਿੱਚ ਆ ਜਾਂਦੇ ਹਾਂ, ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਆਹ ਦੁਨੀਆ ਦੇ ਧੜੇ ਖਤਮ ਹੋ ਜਾਂਦੇ ਨੇ, ਆਪਸੀ ਆਨੰਦ ਦੀ ਖੇਡ ਬਣ ਜਾਂਦੀ ਹੈ। ਸੱਚੇ ਪਾਤਸ਼ਾਹ ਕਿਰਪਾ ਕਰਨ। ਬਚਨ ਪਾਤਸ਼ਾਹ ਜੀ ਦੇ ਮਨ ਵਿੱਚ ਦ੍ਰਿੜ ਕਰ ਲਈਏ, ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਹ ਪਿਆਰ ਦੇ ਮਾਰਗ ਨੂੰ ਪਰਖ ਕੇ ਇਹਦੇ ਤੇ ਚੱਲਣ ਦੇ ਯੋਗ ਬਣ ਜਾਈਏ। ਇਹੀ ਬੇਨਤੀ ਹਨ ਜੀ, ਪ੍ਰਵਾਨ ਕਰਨੀਆਂ। ਅਨੇਕਾਂ ਗਲਤੀਆਂ ਨੂੰ ਨਾ ਚਿਤਾਰਦੇ ਹੋਏ ਬਖਸ਼ੋ ਅਸੀਸ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।